Rupinder Handa ਨੇ ਕਾਲੀ ਐਕਟਿਵਾ ਤੇ ਐਂਟਰੀ ਤਾਂ ਬਹੁਤ ਸੋਹਣੀ ਮਾਰੀ ਸੀ। ਜਦੋਂ ਹੀ ਸਟੇਜ ਤੇ ਪਹੁੰਚੀ ਤਾਂ ਬੀਬੀਆਂ ਦਾ ਹੋ ਗਿਆ ਇਕੱਠ, ਬੀਬੀਆਂ ਹੋ ਗਈਆਂ ਆਲੇ ਦੁਆਲੇ। ਬਰੈਂਪਟਨ ਸ਼ੋਅ ਦੇ ਉੱਤੇ ਅਜਿਹਾ ਕੀ ਹੋਇਆ ਕਿ ਰੁਪਿੰਦਰ ਹਾਂਡਾ ਦੇ ਉੱਤੇ ਭੜਕੀਆਂ ਬੀਬੀਆਂ, ਸਟੇਜ ਸ਼ੋਅ ਦੇ ਉੱਤੇ ਇਕੱਠ ਹੋ ਗਿਆ ਤੇ ਰੁਪਿੰਦਰ ਹਾਂਡਾ ਮਾਈਕ ਸੁੱਟ ਕੇ ਭੱਜ ਗਈ। ਦੱਸਾਂਗੇ ਤੁਹਾਨੂੰ ਸਾਰੀ ਗੱਲਬਾਤ। ਉਸ ਤੋਂ ਪਹਿਲਾਂ ਰੁਪਿੰਦਰ ਹਾਂਡਾ ਦੀ ਇੱਕ ਛੋਟੀ ਜਿਹੀ ਵੀਡੀਓ ਜ਼ਰੂਰ ਦੇਖਿਓ, ਜਿਸ ਦੇ ਵਿੱਚ ਰੁਪਿੰਦਰ ਹਾਂਡਾ ਕੀ ਕਹਿੰਦੀ ਹੈ।
ਸੁਣੋ ਮੇਰੀ, ਮੈਂ ਜੇ ਇੱਥੇ ਖੜੀ ਹਾਂ, ਮੈਂ ਤੁਹਾਡੇ ਕਰਕੇ ਖੜੀ ਹਾਂ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ। ਪਰ ਪਰ ਮੈਂ ਤੁਹਾਡੇ ਸਾਰਿਆਂ ਤੋਂ ਇਹ ਚਾਹੁੰਦੀ ਹਾਂ, ਮੇਰਾ ਇੱਥੇ ਆ ਕੇ ਜਵਾਬ ਦੇਣਾ ਨਹੀਂ ਬਣਦਾ।
ਸਭ ਤੋਂ ਪਹਿਲਾਂ ਉਹ ਬੀਬੀਆਂ ਦੀ ਗੱਲਬਾਤ ਕਰਦੇ ਹਾਂ ਜੋ ਸ਼ੋਅ ਦੇ ਉੱਤੇ ਰੁਪਿੰਦਰ ਹਾਂਡਾ ਦੇ ਉੱਤੇ ਭੜਕੀਆਂ। ਉਹ ਕਹਿੰਦੀਆਂ ਹਨ ਕਿ ਸ਼ੋਅ ਦਾ ਟਾਈਮਿੰਗ ਦੋ ਵਜੇ ਸੀ, ਪਰ ਰੁਪਿੰਦਰ ਹਾਂਡਾ ਪੰਜ ਵਜੇ ਪਹੁੰਚੀ ਹੈਗੀ। ਸਾਰਾ ਦਿਨ ਰੁਪਿੰਦਰ ਹਾਂਡਾ ਦੀ ਵੇਟ ਕਰਦੇ ਹੋਏ ਜਦੋਂ ਰੁਪਿੰਦਰ ਹਾਂਡਾ ਪਹੁੰਚੀ ਤਾਂ ਉਸ ਦੇ ਉੱਤੇ ਆਡੀਅੰਸ ਬਹੁਤ ਜ਼ਿਆਦਾ ਭੜਕ। ਉਸ ਤੋਂ ਬਾਅਦ ਸ਼ੋਅ ਮੈਨੇਜ ਕਰਨ ਵਾਲਿਆਂ ਦੇ ਪੱਖ ਦੀ ਗੱਲਬਾਤ ਕਰਦੇ ਹਾਂ ਕਿ ਉਹ ਕਹਿੰਦੇ ਨੇ ਕਿ ਰੁਪਿੰਦਰ ਹਾਂਡਾ ਰੂਮ ਦੇ ਵਿੱਚ ਬੈਠੀ ਵੇਟ ਕਰ ਰਹੀ ਸੀ ਕਿ ਮੈਨੂੰ ਪੇਮੈਂਟ ਪੈ ਜਾਵੇ ਤਾਂ ਮੈਂ ਸਟੇਜ ਦੇ ਉੱਤੇ ਜਾਵਾਂਗੀ।
ਗਈ। ਤੇ ਹੁਣ ਲਾਸਟ
ਲਾਸਟ ਦੇ ਵਿੱਚ ਰੁਪਿੰਦਰ ਹਾਂਡਾ ਦੇ ਪੱਖ ਦੀ ਗੱਲਬਾਤ ਕਰਦੇ ਹਾਂ। ਰੁਪਿੰਦਰ ਹਾਂਡਾ ਕਹਿੰਦੀ ਹੈ ਕਿ ਮੈਂ ਪਹਿਲੀ ਉਹ ਕਲਾਕਾਰ ਹਾਂ ਜਿਸ ਨੇ ਬਿਨਾਂ ਪੈਸੇ ਤੋਂ ਵੀ ਸ਼ੋਅ ਲਾਇਆ ਗਾ। ਮੈਨੂੰ ਪੈਸੇ ਨਾਲ ਕੋਈ ਫਰਕ ਨਹੀਂ ਪੈਂਦਾ, ਮੈਨੂੰ ਫਰਕ ਪੈਂਦਾ ਤਾਂ ਜੋ ਮੈਨੂੰ ਪਿਆਰ ਕਰਦੇ ਨੇ, ਮੈਨੂੰ ਚਾਹੁਣ ਵਾਲੇ ਨੇ, ਮੈਂ ਉਹਨਾਂ ਲਈ ਫ੍ਰੀ ਦੇ ਵਿੱਚ ਵੀ ਇਹ ਪ੍ਰੋਗਰਾਮ ਲਾ ਸਕਦੀ ਹਾਂ।
ਤੇ ਬਾਕੀ।
ਤੁਹਾਨੂੰ ਤਿੰਨਾਂ ਪੱਖਾਂ 'ਚੋਂ ਕਿਹਦਾ ਪੱਖ ਸਹੀ ਲੱਗਦਾ ਕਿ ਰੁਪਿੰਦਰ ਹਾਂਡਾ ਸਹੀ ਸੀ ਜਾਂ ਆਡੀਅੰਸ ਸਹੀ ਹੈ ਜਾਂ ਜਿਨ੍ਹਾਂ ਨੇ ਸ਼ੋਅ ਮੈਨੇਜ ਕੀਤਾ ਉਹ ਸਹੀ ਨੇਗੇ? ਬਾਕੀ ਆਪਣਾ ਕੀਮਤੀ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਬਾਕੀ ਜੇਕਰ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।